ਇਸ ਸਮਾਗਮ ਚੋਂ ਵੀ ਮਿਸ ਨੇ ਤੇ lunch ਤੋਂ ਵੀ ਬਾਹਰ, ਇਹਦਾ ਕੀ ਕਾਰਨ ਹੈ? ਉਹਨਾਂ ਨੂੰ ਬੁਲਾਇਆ ਨਹੀਂ ਗਿਆ ਜਾਂ ਆਏ ਨਹੀਂ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਸਕਦਾ ਮੈਂ ਤੁਹਾਨੂੰ। ਇਹ ਸਾਡੇ ਸੀਐਲਪੀ ਲੀਡਰ ਦਾ lunch C for the MLAs। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਕਈ ਸਾਡੇ ਸਮਰਥਕ ਨੇ, ਸਾਡੇ ਦੋਸਤ ਨੇ, ਸਾਡੇ ਸਪੋਰਟਰ ਨੇ, ਸਾਡੇ ਸਾਥੀ ਨੇ ਪੀਸੀਸੀ ਦੇ ਵਿੱਚੋਂ, if he does not object, ਮੈਂ ਉਹਨਾਂ ਨੂੰ ਬੁਲਾ ਲਾਂ। He said most welcome, ਬੁਲਾ ਲਿਆ। ਤਾਂ ਮੈਂ ਆਪਣੇ ਦੋਸਤ ਔਰ ਸਾਥੀਆਂ ਨੂੰ ਔਰ ਜਿਹੜੇ ਮੇਰੇ ਸਮਰਥਕ ਨੇ, ਜਿਹੜੇ I have called them, that gentleman I did not call.
Because he is not in your good books.
I said friends and he's not my friend, so what do you want me to
ਤੇ
ਹੁਣ ਤਾਂ ਮੇਰੇ ਖਿਆਲ ਹੋ ਗਈ, ਪ੍ਰੈਸ ਕਾਨਫਰੰਸ ਹੋ ਗਈ, ਹੈਡਲਾਈਨ ਤਾਂ ਬਣ ਗਈ ਜੀ।
ਡਾਕਟਰ, ਤੁਸੀਂ ਕਿਹਾ ਵੀ ਇਹ ਐਮਐਲਏ ਦਾ lunch ਸੀ ਜਾਂ ਐਮਐਲਏ ਦਾ ਫੰਕਸ਼ਨ ਸੀ। ਇਸ lunch 'ਚ ਯੂਥ ਕਾਂਗਰਸ ਪੰਜਾਬ ਦੇ ਪ੍ਰਧਾਨ ਵੀ ਆਏ ਨੇ, ਹੋਰ ਵੀ ਕਈ ਐਮਐਲਏ ਤੋਂ ਬਿਨਾਂ ਵੀ ਆਏ ਨੇ। ਮਤਲਬ ਇਹ ਉਹ ਕਿਉਂ ਮਾਈਨਸ ਨੇ?
ਨਹੀਂ ਸਰ, ਇੱਕ
ਬਾਜਵਾ ਸਾਹਿਬ ਕਿਉਂ ਤੁਹਾਡੀ ਲਿਸਟ ਤੋਂ ਬਾਹਰ?
ਉਹ ਐਮਐਲਏ ਨਹੀਂ ਹੈ।
ਨਹੀਂ, ਕੋਈ ਮਾਈਨਸ ਨਹੀਂ ਸਭ। Basic idea was I have spoken to her. I have spoken. She was kind enough. ਉਹਨਾਂ ਨੇ ਕਿਹਾ, ਮੈਡਮ ਚਰਨਜੀਤ ਬਾਜਵਾ ਜੀ ਨੇ ਕਿਹਾ that ਉਹਨਾਂ ਦੇ ਬੱਚੇ ਦਾ ਅੱਜ ਕਾਲਜ ਜਾਂ ਯੂਨੀਵਰਸਿਟੀ ਚਾਲੂ ਹੋ ਰਹੀ ਹੈ। She is in Delhi and she said, "Sorry, I cannot make it." But there is not a problem ਕਿਹਨੂੰ ਬੁਲਾਇਆ ਸੀ ਜਾਂ ਨਹੀਂ ਬੁਲਾਇਆ ਸੀ। ਮਸਲਾ ਸੀਗਾ ਮਹਾਰਾਣੀ ਸਾਹਿਬ ਤੇ ਬਾਜਵਾ ਸਾਹਿਬ ਸਾਰੇ ਜਿੰਨੇ ਸਮਰਥਕ ਜਿਨ੍ਹਾਂ ਨੇ ਪਟਿਆਲੇ ਇਲੈਕਸ਼ਨ 'ਚ ਕੰਮ ਕੀਤਾ ਸੀ, ਉਹਨਾਂ ਨੂੰ ਧੰਨਵਾਦ ਕਰਨ ਵਾਸਤੇ ਬੁਲਾ ਰਹੇ ਸੀਗੇ। I thought I am honor bound to call, held this thing in their honor. ਇਹਨਾਂ ਨੈਚੁਰਲੀ ਜਿਹੜੇ ਇਹਨਾਂ ਦੇ ਸਮਰਥਕ ਆਏ, ਉਹਨਾਂ ਨੂੰ ਵੀ ਸਾਰਿਆਂ ਨੇ ਆਉਣਾ ਸੀ। That was it. ਉਸ 'ਚ ਹੋਰ ਕੋਈ
ਐਂਡ I asked ਹਿਮ, ਮੈਂ ਕਿਹਾ ਮੇਰੇ ਕਈ ਇੱਥੇ ਸਾਥੀ ਨੇ ਸਾਰੇ ਪੰਜਾਬ ਦੇ ਵਿੱਚੋਂ, ਮੈਂ ਵੀ ਬੁਲਾਉਣਾ ਚਾਹੁੰਦਾ। He says you are welcome to call anyone you like.
Captain ਸਾਹਿਬ, ਤੁਹਾਡੀ
ਜਿਹੜੇ ਮੇਰੇ ਦੋਸਤ ਸੇ, ਸਮਰਥਕ ਸੇ, ਸਾਰਿਆਂ ਨੂੰ ਮੈਂ ਸੱਦ ਲਿਆ।
Bajwa ਸਾਹਿਬ ਤੁਹਾਡੇ ਸਮਰਥਕ ਨਹੀਂ ਹੈਗੇ।
ਉਹ ਨਹੀਂ ਹੈ ਮੇਰਾ, ਮੈਂ ਤੁਹਾਨੂੰ ਦੱਸ ਚੁੱਕਿਆ ਹੁਣ ਇੱਕ ਵਾਰ।
ਕੈਪਟਨ ਸਾਹਿਬ ਤੁਹਾਡੀ
ਹੁਣ ਮੈਂ ਕਹਿਣਾ ਤੁਹਾਡੀ ਤਾਂ ਕਾਨਫਰੰਸ ਹੋ ਗਈ, ਇਹਨਾਂ ਨੇ ਕਹਿ ਦਿੱਤੀ ਜਿਹੜੀ ਗੱਲ ਤੁਸੀਂ ਸੁਣਨਾ ਚਾਹੁੰਦੇ ਸੀ।
ਹੋਰ ਦੱਸੋ।
ਸਭ
ਹਾਂ, ਹੁਣੀ ਤਾਂ ਕਹਿ ਕੇ ਹਟੇ ਨੇ।
ਮੈਂ ਬੁਲਾਇਆ ਸਾਰੇ ਐਮਐਲਏ ਸਾਹਿਬਾਨ ਨੂੰ। ਉਹਦੇ ਬਾਅਦ it was Maharani Sahib prerogative, Maharani ਸਾਹਿਬ ਵੀ ਹੈ ਜਿਹੜੇ ਇਹਨਾਂ ਦੇ ਆਪਦੇ ਸਮਰਥਕਾਂ ਨੂੰ ਨਾਲ ਲੈ ਕੇ, ਐਂਡ that was it. ਉਸ 'ਚ ਕੋਈ ਲੰਬੀ ਚੌੜੀ ਰਾਜਨੀਤੀ ਨਹੀਂ। There was no pick and choose.
captain Sahib, Election
PCC president is not an MLA, so he doesn't have to call him.
She is part.
ਉਹਨਾਂ ਦੇ ਵਾਈਫ ਐਮਐਲਏ ਨੇ, ਉਹਨਾਂ ਨੂੰ ਉਹਨਾਂ ਨੇ ਸੱਦਿਆ ਹੈ।
Captain ਸਾਹਿਬ,
She was very gracious.
ਬਾਕੀ ਜਿਹੜੇ ਬਾਹਰਲੇ ਨੇ ਉਹ ਅਸੀਂ ਸੱਦੇ ਨੇ, ਇਹਨਾਂ ਨੇ ਸੱਦੇ ਨੇ, ਮੈਂ ਸੱਦੇ ਨੇ।
ਉਹਨਾਂ ਨੇ
ਇਹਨਾਂ ਨੂੰ ਪੁੱਛ ਕੇ ਕਿ ਅਗਰ ਇਹਨਾਂ ਨੂੰ ਕੋਈ
ਕੈਪਟਨ ਸਾਹਿਬ, ਲੋਕ ਸਭਾ ਇਲੈਕਸ਼ਨ ਤੋਂ ਬਾਅਦ, 2 ਮਿੰਟ
ਕੈਪਟਨ ਸਾਹਿਬ, ਇੱਕ ਮਿੰਟ ਸਰ, ਕੱਲ ਉਹਨਾਂ ਨੇ ਇੱਕ ਕਲੀਅਰ ਗੱਲ ਕਹੀ ਕਿ ਪੀਪੀਸੀਸੀ ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਹੈ, ਉਹ ਇੱਕ ਬੋਡੀ ਹੈ ਔਰ ਸੀਐਲਪੀ ਜਿਹੜੀ ਹੈ ਉਹਦਾ ਇੱਕ ਪਾਰਟ ਐਂਡ ਪਾਰਸਲ।
ਉਹਦੇ ਅੰਡਰ।
ਸੋ
so
ਇਹਦੇ ਤੇ ਤੁਹਾਡੇ
this is a fact.
that is normal, let it be.
ਦੇਖੋ, ਹੁਣ ਤੁਸੀਂ ਪ੍ਰਧਾਨ ਨੂੰ ਬੁਲਾਇਆ ਨਹੀਂ, ਉਹਨਾਂ ਦਾ ਕਹਿਣਾ ਇਹ ਆ ਕਿ ਇਹ ਪਾਰਟ ਹੈ ਇੱਕ CLP।
Please let me tell you, this you are trying to put it in a different way.
No sir, I
ਤਰੀਕਾ ਹੈ ਇਹ ਕਿ ਸੀਐਲਪੀ ਆਪਣੀ ਬਾਡੀ ਹੈ, ਪੀਸੀਸੀ ਆਪਣੀ ਬਾਡੀ ਹੈ। ਜਦੋਂ ਮੈਂ ਐਮਐਲਏ ਸੀ ਔਰ ਇਹ ਸੀਐਲਪੀ ਲੀਡਰ ਜੋ ਵੀ ਸੇ, ਮਿਸਟਰ ਭੱਠਲ ਸੇ ਜਾਂ ਇਹ ਸੇ, ਜਦੋਂ ਮੀਟਿੰਗ ਸੱਦਦੇ ਸੇ, I used to go as an MLA, not as PCC president, and ਉਹਨਾਂ he is not a PC, he is not an MLA, so ਉਹਨਾਂ ਨੂੰ ਬੁਲਾਉਣ ਦਾ ਤਾਂ ਮਤਲਬ ਨਹੀਂ ਸੀ ਨਾ ਇਹਨਾਂ ਵਾਸਤੇ, ਇਹਨਾਂ ਵੱਲੋਂ। ਔਰ ਮੈਂ ਆਪਣੇ ਸਾਥੀ ਸਮਰਥਕਾਂ ਨੂੰ ਬੁਲਾਇਆ। He is not my ਸਾਥੀ ਐਂਡ ਸਮਰਥਕ। ਗੱਲ ਖਤਮ ਹੈ।
ਕੈਪਟਨ ਸਾਹਿਬ, ਲੋਕ ਸਭਾ ਇਲੈਕਸ਼ਨ ਤੋਂ ਬਾਅਦ ਤੁਸੀਂ ਡਿਮਾਂਡ ਕੀਤੀ ਸੀ ਕਿ ਬਾਜਵਾ ਨੂੰ ਪ੍ਰਧਾਨਗੀ ਤੋਂ ਹਟਾਇਆ ਜਾਣਾ ਚਾਹੀਦਾ। ਤੁਸੀਂ ਉਹ ਤੇ ਅੱਜ ਵੀ ਕਾਇਮ ਔਰ ਤੁਹਾਨੂੰ ਕਦੋਂ ਤੱਕ ਨਹੀਂ, ਤੁਹਾਨੂੰ ਕਦੋਂ ਤੱਕ ਲੱਗਦਾ ਕਿ ਬਾਜਵਾ ਦੀ ਛੁੱਟੀ ਹੋ
ਮੈਂ ਤੁਹਾਨੂੰ ਕਹਿ ਕੇ ਕੀ ਹਟਿਆ ਹੁਣੀ ਦੇਖੋ, my views have been conveyed to the Congress president and the vice president. ਹੁਣ ਇਹ ਕਾਂਗਰਸ ਪ੍ਰੈਜ਼ੀਡੈਂਟ ਔਰ ਵਾਈਸ ਪ੍ਰੈਜ਼ੀਡੈਂਟ ਦੇ ਵਿਊਜ਼ ਕੀ ਹੁੰਦੇ ਨੇ, ਕੀ ਪ੍ਰੋਗਰਾਮ ਅੱਗੇ ਨੂੰ ਬਣਾਉਂਦੇ ਨੇ, ਉਹਨਾਂ ਦੀ ਮਰਜ਼ੀ ਹੈ। ਮੈਂ ਆਪਣੀ ਵਿਊਜ਼ ਬਾਜਵਾ ਬਾਰੇ ਉਹਨਾਂ ਨੂੰ ਕਿਹਾ ਹੈ and now it is up to them to decide.